ਸਾਡੇ ਨਾਲ ਮੌਜੂਦ ਨੇ ਸਰਦਾਰ ਰੇਸ਼ਮ ਸਿੰਘ ਬਡਾਲੀ, ਜ਼ਿਲ੍ਹਾ ਪ੍ਰੈਜ਼ੀਡੈਂਟ ਕਾਦੀਆਂ ਗਰੁੱਪ। ਸੋ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਵੱਡੇ ਪੱਧਰ ਤੇ ਟ੍ਰੈਫਿਕ ਜਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਕਿ ਜੀ, ਅੱਜ ਅਸੀਂ ਜਿਹੜਾ ਝੋਨੇ ਦਾ ਸੀਜ਼ਨ ਆ, ਉਹ ਪ੍ਰੋਪਰ 1 ਤਰੀਕ ਤੋਂ ਚਾਲੂ ਸੀ, ਲੇਕਿਨ ਪੰਜਾਬ ਸਰਕਾਰ ਵੱਲੋਂ ਕਿਤੇ ਨਾ ਕਿਤੇ ਅਨਾੜੀਪਣ ਵਰਤਦੇ ਹੋਏ ਜੋ ਹਾਲਾਤ ਹੋਏ ਹੈ ਵੀ ਉਹ ਅੱਜ ਤੱਕ ਕਿਸਾਨ ਰੁਲ ਰਿਹਾ, ਕੋਈ ਇੱਕ ਦਾਣੇ ਦੀ ਵੀ ਖਰੀਦ ਨਹੀਂ ਹੋਈ ਕਿਸੇ ਮੰਡੀ 'ਚੋਂ। ਸੋ ਸਾਡੇ ਕਿਸਾਨ ਬਹੁਤ ਦੁਖੀ ਹੋ ਚੁੱਕੇ ਆ। ਅਸੀਂ ਉਸ ਦਰਦ ਨੂੰ ਦੇਖਦੇ ਹੋਏ ਇੱਥੇ ਜਾਮ ਲਾਇਆ ਵੀ ਸਾਡੀ ਪ੍ਰੋਪਰ ਜਲਦੀ ਤੋਂ ਜਲਦੀ ਖਰੀਦ ਹੋਵੇ। ਦੂਜੇ ਪਾਸੇ ਜਿਹੜਾ ਆੜ੍ਹਤੀ ਭਾਈਚਾਰਾ ਤਾਂ ਉਹਦੇ ਉੱਤੇ ਵੀ ਬੜੇ ਫਰਮਾਨ ਜਾਰੀ ਕਰਕੇ ਉਸ ਨੂੰ ਵੀ ਸਰਕਾਰ ਨੇ ਖਤਮ ਕਰਨ ਦੀ ਕੋਸ਼ਿਸ਼ ਦਿੱਤੀ। ਉਹ ਵੀ ਸਾਡੇ ਨਾਲ ਇੱਥੇ ਆ ਕੇ ਬੈਠੇ ਆ ਤੇ ਸੈਲਰ ਵਾਲੇ ਭਰਾ ਵੀ ਬੈਠੇ ਆ। ਲੇਕਿਨ ਹੁਣ ਉਹ ਉਸੇ ਕਾਰਨ ਅਸੀਂ ਇੱਥੇ ਰੋਡ ਤੇ ਬੈਠੇ ਹਾਂ ਜੀ। ਸਰਕਾਰ ਨੂੰ ਜਲਦੀ ਤੋਂ ਜਲਦੀ ਮਸਲਾ ਹੱਲ ਕਰਨਾ ਚਾਹੀਦਾ, ਨਹੀਂ ਤਾਂ ਫਿਰ ਪੂਰਾ ਪੰਜਾਬ ਬੰਦ ਕੀਤਾ ਜਾਵੇਗਾ।
ਹਾਂ ਪ੍ਰਧਾਨ ਜੀ, ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਵੀ ਚਲੋ ਮੀਂਹ ਦੇ ਕਾਰਨ ਵੀ ਕੁਝ ਹੋ ਸਕਦਾ, ਵੈਸੇ ਵੀ ਜਿਹੜੀ ਸਾਰੀ ਉਹ ਪ੍ਰੋਸੈਸ ਹੈ ਉਹ ਲੇਟ ਨਹੀਂ ਹੈਗਾ?
ਦੇਖੋ, ਪਤਾ ਕਿਆ ਗੱਲ ਹੈ ਜੀ, ਗੌਰਮੈਂਟ ਨੂੰ ਤਾਂ ਚਾਹੀਦਾ ਇੱਕ ਮਹੀਨਾ ਪਹਿਲਾਂ ਪ੍ਰੋਪਰ ਤਿਆਰੀ ਕਰਨੀ ਚਾਹੀਦੀ ਮੰਡੀਆਂ ਦੀ। ਦੇਖੋ, ਸੈਲਰ ਅਜੇ ਵੀ ਭਰੇ ਖੜੇ ਆ ਪਿਛਲੇ ਅਨਾਜ ਦੇ। ਮੰਡੀਆਂ 'ਚ ਜਾ ਕੇ ਦੇਖੋ ਤੁਸੀਂ, ਕਣਕ ਦੇ ਸਟਾਕ ਪਏ ਆ।
ਕਣਕ ਪਈ।
ਮਤਲਬ ਜਿੱਕਣਾ ਨਾ ਇੱਕ ਅਣਜਾਣ ਬੰਦਾ ਕਰਦਾ ਏ, ਉਵੇਂ ਸਰਕਾਰ ਕਰ ਰਹੀ ਹੈ। ਐਵੇਂ ਨਹੀਂ ਹੋਣਾ ਚਾਹੀਦਾ, ਸਰਕਾਰ ਨੂੰ ਸਿੰਸੀਅਰ ਹੋਣਾ ਚਾਹੀਦਾ ਵੀ 6 ਮਹੀਨੇ ਦੀ ਪਾਲੀ ਹੋਈ ਫਸਲ ਹੈ, ਇਹ ਬਹੁਤ ਔਖੀ ਹੈ। ਸੋ ਤਾਂ ਕਰਕੇ ਹੀ ਅਸੀਂ ਦੁਖੀ ਹੋਏ ਮੈਂਨੇ ਇਹ ਸਾਰਾ ਕੁਝ ਕੀਤਾ। ਤੁਹਾਨੂੰ ਪਤਾ ਵੀ ਸਰਕਾਰ ਇਹ ਸਾਰੀ ਅਨਾੜੀ ਹੈ।
ਤੁਸੀਂ ਸਾਡੇ ਚੈਨਲ ਤੋਂ ਸਰਕਾਰ ਨੂੰ ਕਿਆ ਬੇਨਤੀ ਕਰਨੀ ਚਾਹੁੰਦੇ ਆ?
ਸਰਕਾਰ ਨੂੰ ਬੇਨਤੀ ਤਾਂ ਅਸੀਂ ਹੁਣ ਕੁਝ ਨਹੀਂ ਕਰਨੀ, ਹੁਣ ਤਾਂ ਪਾਣੀ ਲੰਘ ਚੁੱਕਿਆ ਏ। ਅਸੀਂ ਸਰਕਾਰ ਨੂੰ ਕਹਿੰਦੇ ਵੀ ਜੇ ਨਹੀਂ ਕੰਮ ਚੱਲਦਾ ਤਾਂ ਇਹਨੂੰ ਛੱਡ ਦਿਓ, ਹੋਰ ਬੰਦਿਆਂ ਨੂੰ ਦੇ ਦਿਓ। ਜੇ ਤੁਹਾਡੇ ਤੋਂ ਨਹੀਂ ਚੱਲ ਰਹੀ ਗੌਰਮੈਂਟ ਤਾਂ ਕੋਈ ਨਹੀਂ, ਹੋਰ ਬੰਦੇ ਸਿੰਸੀਅਰ ਚਲਾ ਸਕਦੇ, ਇਹਨਾਂ ਦੇ ਬੰਦੇ ਵੀ ਚਲਾ ਸਕਦੇ। ਤੋ ਸਾਡੀ ਇਹੀ ਬੇਨਤੀ ਹੈ ਵੀ ਚੰਗੇ ਬੰਦੇ ਆਉਣ, ਗੌਰਮੈਂਟ ਦੇ ਵਿੱਚ ਵਧੀਆ ਕੰਮ ਕਰਨ। ਜੇ ਸੈਂਟਰ ਦੀ ਸਰਕਾਰ ਕੁਝ ਪ੍ਰੋਬਲਮ, ਕੁਝ ਡਿੱਕੇ ਅੜਾ ਰਹੀ ਹੈ ਤਾਂ ਫਰਜ਼ ਪੰਜਾਬ ਗੌਰਮੈਂਟ ਦਾ ਬਣਦਾ ਸੀ ਉਹ ਲੋਕਾਂ ਨੂੰ ਦੱਸਦੀ ਵੀ ਸੈਂਟਰ ਦੀ ਸਰਕਾਰ ਇੱਥੇ ਕੋਆਪਰੇਟ ਨਹੀਂ ਕਰ ਰਹੀ, ਮੁਸ਼ਕਲਾਂ ਖੜੀਆਂ ਕਰ ਰਹੀ ਹੈ। ਹੁਣ ਸਾਨੂੰ ਤਾਂ ਪਤਾ ਲੱਗਦਾ, ਅਸੀਂ ਸਰਕਾਰ ਦੇ ਨਾਲ ਵੀ ਖੜਦੇ।
ਲੇਕਿਨ ਇਹ ਥੋੜ੍ਹਾ ਸਾਡਾ ਸੀਜ਼ਨ ਆ ਚੁੱਕਿਆ, ਫਸਲ ਆ ਚੁੱਕੀ ਹੈ, ਬੱਦਲ ਹੋ ਰਹੇ ਹੈ। ਅੱਜ ਮੰਡੀਆਂ 'ਚ ਕਿਸਾਨ ਰੁਲ ਰਿਹਾ, ਇੱਕ ਬੋਰੀ ਦੀ ਲਿਫਟਿੰਗ ਨਹੀਂ ਹੋਈ, ਨਾ ਕੋਈ ਉਹ ਭਰੀ ਗਈ।
ਸੀਐਮ ਸਾਹਿਬ ਨਾਲ ਕਿੰਨੀਆਂ ਕੁ ਮੀਟਿੰਗਾਂ ਜਥੇਬੰਦੀਆਂ ਦੀਆਂ ਹੋ ਚੁੱਕੀਆਂ?
ਉਹ ਭਰਾਵੋ ਬਸ ਛੱਡੋ, ਬਸ ਅਜੇ ਵੀ ਜਥੇਬੰਦੀਆਂ ਬੈਠੀਆਂ ਉੱਥੇ, ਅੱਜ ਵੀ, ਅੱਜ ਉੱਥੇ ਹੀ ਬੈਠੇ।
ਫਾਈਨਲ ਨਹੀਂ ਹੋਇਆ।
ਮਤਲਬ ਡਿਸੀਜਨ ਲੈ ਨਹੀਂ ਪਾ ਰਹੇ।
ਇੱਥੇ ਦਰਸ਼ਕਾਂ ਨੂੰ ਇਹ ਦੱਸਣਾ ਬਣਦਾ ਹੈ ਵੀ ਅਜੇ ਤੱਕ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਹੈ, ਅਜੇ ਵੀ ਕਿਸੇ ਤਣ ਪੱਤਣ ਗੱਲ ਨਹੀਂ ਲੱਗ ਰਹੀ। ਸੁਣਨ ਵਿੱਚ ਇਹ ਵੀ ਆਇਆ ਵੀ ਅਜੇ ਮੀਟਿੰਗ ਚੱਲ ਰਹੀ ਹੈ, ਮੀਟਿੰਗ ਦਾ ਕੋਈ ਕਿਸੇ ਕਿਸਮ ਦਾ ਕੋਈ ਹੱਲ ਨਹੀਂ ਨਿਕਲਿਆ।
ਹਾਂਜੀ।
ਬਹੁਤ ਬਹੁਤ ਧੰਨਵਾਦ। ਕਾਤੇ ਆਏ, ਕਾਤੇ ਬੈਠੇ ਤੁਸੀਂ ਇੱਥੇ?
ਸਵੇਰ ਦੇ ਬੈਠੇ।
ਸਵੇਰ ਦੇ ਬੈਠੇ ਆ। ਹਾਂਜੀ। ਕੋਈ ਸਰਕਾਰੀ ਅਧਿਕਾਰੀ ਕੋਈ ਖਰੀਦ ਵਾਸਤੇ ਆਇਆ ਕਿ ਨਹੀਂ?
ਨਹੀਂ ਜੀ, ਕੋਈ ਨਹੀਂ ਆਇਆ ਜੀ।
ਕਾਰਨ ਕਿਆ ਹੈ?
ਕਾਰਨ ਪਤਾ ਨਹੀਂ ਜੀ ਹੁਣ।
ਤੁਸੀਂ ਵੀਰ ਜੀ ਕਿਹੜੇ ਪਿੰਡ ਦੇ ਆ?
ਕੋਟਲੀ ਦੇ ਹਾਂ ਜੀ।
ਕੋਟਲੀ ਦੇ ਹੀ ਆ। ਤੁਸੀਂ ਬਾਬਾ ਜੀ ਕੋਟਲੀ ਦੇ ਹੀ ਆ?
ਹਾਂਜੀ।
ਤੇ ਕਦ ਦਾ ਝੋਨਾ ਸੱਟਿਆ?
ਅੱਜੇ, ਅੱਜੇ।
ਅੱਜੇ ਆਏ ਆ ਸਵੇਰ ਦੇ?
ਹਾਂਜੀ।
ਸਵੇਰ ਦੇ ਹੁਣ ਤੱਕ ਕੋਈ ਬੋਲੀ ਹੋਈ ਕਿ ਨਹੀਂ?
ਨਾ, ਨਾ, ਬੋਲੀ ਕੇ ਨੇੜੇ ਵੀ ਨਹੀਂ ਗਏ।
ਹੈਂ?
ਨੇੜੇ ਵੀ ਨਹੀਂ ਗਏ ਬੋਲੀ।
ਕਿਆ ਕਹਿੰਦੇ ਆੜ੍ਹਤੀ ਬਾਈ ਜੀ?
ਆੜ੍ਹਤੀ ਆਇਆ ਹੀ ਨਹੀਂ ਜੀ ਕੋਈ ਹਲੇ।
ਕੋਈ ਵੀ ਆੜ੍ਹਤੀ ਨਹੀਂ ਆਇਆ?
ਕੋਈ ਨਹੀਂ ਆਇਆ ਜੀ।
ਤੇ ਲੋਕਲ ਸੈਲਰ ਵਾਲਾ ਕੋਈ?
ਨਹੀਂ, ਕੋਈ ਨਹੀਂ ਆਇਆ ਜੀ।
ਅੱਛਾ, ਕੋਈ ਨਹੀਂ ਆਇਆ। ਠੀਕ ਹੈ। ਸੰਗਤ ਪਰਾਏ ਤੇ ਕਦੋਂ ਲੈ ਕੇ ਆਏ ਝੋਨਾ?
ਝੋਨਾ ਰਾਤ ਦੇ ਆਏ ਵੇ ਜੀ।
ਰਾਤ ਦੇ ਆਏ ਹੋਏ ਆ। ਕਿੰਨੀਆਂ ਟਰਾਲੀਆਂ ਸਿੱਟੀਆਂ?
ਦੋ ਜੀ।
ਕੋਈ ਅਧਿਕਾਰੀ, ਕੋਈ ਆੜ੍ਹਤੀ ਆਇਆ ਕਿ ਨਹੀਂ ਕੋਲ?
ਆੜ੍ਹਤੀ ਤਾਂ ਇੱਥੇ ਹੀ ਬੈਠੇ ਆ, ਆੜ੍ਹਤੀ ਕਹਿੰਦੇ ਅਸੀਂ ਕੁਛ ਕਰ ਨਹੀਂ ਸਕਦੇ ਅਸੀਂ।
ਵੀ ਸਰਕਾਰ ਵੱਲੋਂ ਕਿਸੇ ਕਿਸਮ ਦੀ ਅਜੇ ਕੋਈ ਹਦਾਇਤ ਆਈ ਨਹੀਂ?
ਕੋਈ ਆਈ ਨਹੀਂ ਜੀ।
ਤੇ ਇਸ ਤਰ੍ਹਾਂ ਹੀ ਲੱਗਦਾ ਤੁਹਾਨੂੰ ਬਈ ਵੱਡੇ ਪੱਧਰ ਤੇ ਜਿਹੜੀ ਖੱਜਲ ਖੁਆਰੀ ਹੈ ਉਹ ਹੋ ਰਹੀ ਹੈ?
ਖੱਜਲ ਖੁਆਰੀ ਤਾਂ ਬਹੁਤ ਹੀ ਹੋ ਰਹੀ ਹੈ ਜੀ, ਇਹਦੇ ਉੱਪਰ ਖੱਜਲ ਕਿੰਨੀ ਕੁ ਹੋਊਗੀ ਜੀ, ਔਰ ਜ਼ਿਮੀਂਦਾਰ ਦਾ ਬਹੁਤ ਬੁਰਾ ਹਾਲ ਹੋਇਆ।
ਔਰ ਦੂਸਰੀ ਗੱਲ ਇੱਕ ਹੋਰ ਵੀ ਹੈ, ਓਵਰਆਲ ਹੀ ਸਾਰੀ ਜੋ ਪ੍ਰੋਸੈਸਿੰਗ ਹੈ ਲੇਟ ਹੈ।
ਸਾਰੀ ਲੇਟ ਹੈ ਜੀ, ਕਿੱਥੇ ਪਹਿਲੀ ਤੇ ਸ਼ੁਰੂ ਹੋ ਗਈ ਹੈ ਜੀ, 7 ਹੋ ਗਈ ਜੀ।
ਹਾਂ।
7 ਤੇ ਵੀ ਅੱਜ ਵੀ ਅਜੇ ਕੋਈ ਚਾਂਸ ਨਹੀਂ ਜੀ ਹੈਗਾ। ਤੇ ਲੋਕ ਵੱਢ ਰਹੇ ਆਲੂ ਲਾਉਣੇ ਕਿਸੇ ਨੇ, ਕਿਸੇ ਨੇ ਗੰਨਾ ਲਾਉਣਾ ਹੈ, ਉਹ ਰੁੱਧੇ ਬੈਠੇ ਹੈ। ਮੌਸਮ ਉੱਪਰ ਤੇ ਖਰਾਬ ਹੋ ਰਿਹਾ। ਪਹਿਲਾਂ ਮੌਸਮ ਪਰਸੋਂ ਖਰਾਬ ਹੋ ਗਿਆ ਸੀ, ਹੁਣ ਪਰਸੋਂ ਨੂੰ ਫੇਰ ਮੌਸਮ ਖਰਾਬ ਕਰਦੇ। ਜ਼ਿਮੀਂਦਾਰ ਟਰਾਲੀ ਦੇ ਵਿੱਚ ਰੱਖ ਨਹੀਂ ਸਕਦਾ, ਇਹ ਭੱਖ ਜਾਂਦੀ ਹੈ ਜੀ, ਬਹੁਤ ਬੁਰਾ ਹਾਲ ਹੈ ਜੀ, ਖਰਾਬ ਹੋ ਜਾਂਦੀ ਹੈ। ਬੜੀ ਮਜਬੂਰੀ ਹੈ ਜੀ, ਬਹੁਤ ਪਰੇਸ਼ਾਨ ਹੈ। ਕੋਈ ਉਰੇ ਹੁਣ ਮੰਡੀ 'ਚ ਕੋਈ ਪੁੱਛ ਨਹੀਂ ਰਿਹਾ, ਕੋਈ ਰੋਟੀ ਪਾਣੀ ਦਾ ਪ੍ਰਬੰਧ ਨਹੀਂ, ਕੋਈ ਚਾਹ ਪਾਣੀ ਦਾ ਪ੍ਰਬੰਧ ਨਹੀਂ, ਕੋਈ ਕੁਛ ਨਹੀਂ ਹੈਗਾ, ਵਿਹਲੇ ਬੈਠੇ ਆ, ਮੱਖੀਆਂ ਮਾਰ ਰਹੇ ਆ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਰਕਾਰ ਨੂੰ ਕਹਿੰਦੇ ਹਾਂ ਜੀ ਵੀ ਸਰਕਾਰ ਸੁਣੇ, ਆਪਣੇ ਕੰਨਾਂ ਵਿੱਚ ਮਾੜੇ ਮੋਟੇ ਫੰਬਾ ਜਿਹਾ ਕੱਢੇ ਵੀ ਜ਼ਿਮੀਂਦਾਰਾਂ ਵਾਸਤੇ, ਸੈਲਰਾਂ ਵਾਸਤੇ, ਆੜ੍ਹਤੀਆਂ ਵਾਸਤੇ ਸੋਚੇ ਵੀ ਕੰਮ ਸ਼ੁਰੂ ਹੋਵੇ। ਜ਼ਿਮੀਂਦਾਰ ਆਪਣੇ ਆਪਣੇ ਵੇਚ ਕੇ ਆਪਣੇ ਘਰ ਜਾਵੇ, ਕੋਈ ਕੰਮ ਹੋਰ ਕਰੇ।
ਕਿਉਂਕਿ ਅਗਰ ਜ਼ਿਮੀਂਦਾਰ ਜਾਮ ਲਾਉਂਦਾ ਏ ਤਾਂ ਪਬਲਿਕ ਵੀ ਕਹਿੰਦੀ ਹੈ ਵੀ ਜ਼ਿਮੀਂਦਾਰ ਹਰਾਸ ਕਰਦਾ ਏ। ਜ਼ਿਮੀਂਦਾਰ ਦੇ ਇਹਦੇ ਵਿੱਚ ਕਿਆ ਕਸੂਰ ਹੈ ਜਦੋਂ ਸਰਕਾਰ ਨੇ ਖਰੀਦਣਾ ਹੀ ਨਹੀਂ?
ਗਲਤੀ ਕੋਈ ਨਹੀਂ ਜ਼ਿਮੀਂਦਾਰ ਦੀ।
ਹਾਂਜੀ।
ਉਹ ਤਾਂ ਐ ਵੀ ਪਬਲਿਕ ਉਹ ਤਾਂ ਤੁਹਾਨੂੰ ਪਤਾ ਹੀ ਜੇ ਜਾਮ ਲੱਗਣਾ, ਪਬਲਿਕ ਨੇ ਹੋਣਾ ਹੀ।
ਧਿਆਨ ਤਾਂ ਤਾਂ ਹੀ ਆਊ ਸਰਕਾਰ ਦਾ।
ਤਾਂ ਹੀ ਹੋਣਾ। ਉਹਨੂੰ ਪਤਾ ਲੱਗੇ ਵੀ ਹਾਂ, ਪਬਲਿਕ ਉਹ ਹੈ।
ਹਾਂਜੀ।
ਹਾਂ ਜੀ।
ਮਜਬੂਰੀ ਵਾਸਤੇ ਜਾਮ ਲਾਇਆ ਬਾਜੀ, ਕੋਈ ਚਾਅ ਨਹੀਂ ਕਿਸੇ।
ਹਾਂ, ਹਾਂ, ਹਾਂ।
ਹਾਂ, ਕੋਈ ਜੀ ਤਾਂ ਨਹੀਂ ਕਰਦਾ।
ਬਹੁਤ ਬਹੁਤ ਮਜਬੂਰੀ ਵਾਸਤੇ ਲੱਗੇ ਬਾਜੀ, ਜੇ ਮਾੜੀ ਮੋਟੀ ਗੌਰਮੈਂਟ ਸੁਣੇ, ਫਿਰ ਕੁਝ ਨਹੀਂ ਹੈਗੀ। ਸਾਡੀ ਸਾਰੀ ਅਸੀਂ ਉਹ ਜਾ ਰਹੇ ਰੋਡਾਂ ਦੇ ਉੱਪਰ, ਕਿਹੜੇ ਕਿਹੜੇ ਡੰਗਰ ਪਸ਼ੂ ਜਾ ਰਹੇ ਜੀ, ਆਪਣੇ ਉਹ ਪਰੇਸ਼ਾਨ ਹੋ ਰਹੇ, ਉਹ ਖੜ ਰਹੇ ਆ, ਖੜੇ ਆ।
ਹਾਂ, ਆਪਾਂ ਹੀ ਜਾਣੇ, ਆਪਣੇ ਭਾਈ ਆ ਯਾਰ।
ਉਹਨਾਂ ਨੂੰ ਅਸੀਂ ਪਰੇਸ਼ਾਨ ਰਹੇ, ਅਸੀਂ ਵੀ ਗਏ ਪਰੇਸ਼ਾਨ। ਕੋਈ ਜੀ ਨਹੀਂ ਕਰਦਾ ਜੀ ਕਿਸੇ ਚੀਜ਼ ਦਾ।
ਨਹੀਂ ਕਰਦਾ, ਨਹੀਂ ਕਰਦਾ।
ਅਸੀਂ ਤਾਂ ਕਹਿੰਦੇ ਵੀ ਜਾਮ ਲੱਗਾ ਨਾ ਖੁੱਲ੍ਹਾ, ਸਭ ਕੋਈ ਕੰਮ ਚੱਲਾ ਹੋਵੇ।
ਠੀਕ ਹੈ। ਹਾਂ, ਆਪਣਾ ਪਿੰਡ ਕਿਹੜਾ ਹੈ?
ਗੋਸੜਾ ਜੀ।
ਤੁਸੀਂ ਕਦ ਦੀ ਸਿੱਟੀ ਟਰਾਲੀ?
ਪਰਸੋਂ ਦੀ ਗੇਰੀ ਵੀ ਹੈ।
ਪਰਸੋਂ ਦੀ ਗੇਰੀ ਵੀ ਹੈ। ਕੋਈ ਅਧਿਕਾਰੀ, ਕੋਈ ਖਰੀਦ?
ਕੋਈ ਨਹੀਂ ਜੀ ਆਇਆ ਉਰੇ।
ਕੋਈ ਨਹੀਂ ਆਇਆ।
ਹਾਂ ਜੀ।
ਖੱਜਲ ਖੁਆਰੀ ਹੋ ਰਹੀ ਆ।
ਹੈ ਹੀ, ਤੁਹਾਨੂੰ ਦਿਖਦਾ ਹੀ ਹੈ। ਹਾਂ।
ਲਿਫਟਿੰਗ 0% ਹੈ।
ਬਸ ਖਤਮ ਹੈ, ਕੋਈ ਇੱਕ ਬੋਰੀ ਨਹੀਂ ਭਰ ਹੁੰਦੀ ਸਾਡੀ ਤਾਂ। ਹਾਂ। ਅੱਗੇ ਫੋਲੀ ਪਈ ਆ, ਆਪ ਫੋਲੀ ਇਸ ਤਾਂ। ਲੇਬਰ ਨੇ ਵੀ ਨਹੀਂ ਫੋਲੀ।
ਅੱਛਾ, ਲੇਬਰ ਨੇ ਵੀ ਨਹੀਂ ਫੋਲੀ।
ਲੇਬਰ ਨੇ, ਅਸੀਂ ਆਪ ਫੋਲੀ ਹੈ।
ਅੱਛਾ।
ਹਾਂ। ਉਹ ਕਹਿੰਦੇ ਅਸੀਂ ਨਹੀਂ ਕੰਮ ਕਰਨਾ।
ਅੱਛਾ।
ਹਾਂ। ਅਸੀਂ ਆਪ ਭਈਏ ਲਾ ਕੇ ਆਪਣੇ ਮੋਟਰ ਪੱਟੇ ਲਿਆ ਕੇ ਤਾਂ ਜੀਰੀਆਂ ਤਰਾਈਆਂ।
ਇਹ ਤਾਂ ਸਾਰਾ ਮਹਿੰਗਾ ਪ੍ਰੋਸੈਸ ਪੈਂਦਾ ਫਿਰ।
ਮਹਿੰਗਾ ਜੀ, ਹੁਣ ਕਿਆ ਕਰੀਏ?
500 ਰੁਪਏ ਦਿਹਾੜੀ ਲੈਂਦਾ। 500-500 ਰੁਪਇਆ ਦਿਹਾੜੀ ਦਿੱਤਾ ਭਈਆਂ ਨੂੰ। ਰੋਟੀ ਪਾਣੀ ਆਪ ਜਾਂਦਾ।
ਦੇਖੋ, ਇੱਥੇ ਸਰਕਾਰ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਆ ਮੇਰੇ ਨਾਲ ਕਿਸਾਨ ਜੁੜੇ ਹੋਏ ਆ, ਜਿਹੜੇ ਕਿਸਾਨ ਹੈ, ਕਿਸਾਨਾਂ ਨੂੰ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਲਗਾਤਾਰ 2-3 ਦਿਨ ਤੇ ਜਿਹੜੀਆਂ ਟਰਾਲੀਆਂ ਉਹ ਮੰਡੀ ਦੇ ਵਿੱਚ ਆ। ਹੋਰ ਕੀ ਕਹਿਣਾ ਚਾਹੋਗੇ?
ਹੋਰ ਕਿਆ ਕਹਿਣਾ, ਅਸੀਂ ਆਹੀ ਕਿਰਪਾ ਕਰਨੇ ਵੀ ਸਾਡਾ ਸੁਧਾਰ ਕਰ ਦਿਓ ਮਾੜਾ ਮੋਟਾ, ਹੋਰ ਕਿਆ ਹੋਣਾ।
ਤਾਂ ਕਿ ਬਿਜਾਈ ਕਰੀਏ।
ਹਾਂ, ਬਿਜਾਈ ਕਰੀਏ ਤੇ ਅਸੀਂ ਗੰਨਾ ਬੀਜਣ ਦੇ ਬੈਠੇ।
ਗੱਜਾ ਆਲੂਆਂ ਦੇ ਬੜੇ ਪਰੇਸ਼ਾਨ ਹੋਣੇ ਜੀ, ਗੰਨੇ ਦੇ 4 ਦਿਨ ਅੱਗੇ ਪਿੱਛੇ ਵੀ ਹੋ ਜਾਂਦੀ, ਆਲੂਆਂ ਦੀ ਬੜੀ ਪਰੇਸ਼ਾਨੀ, ਕਿਉਂ ਬੀਜ ਖਰਾਬ ਹੋ ਜਾਂਦਾ ਜੀ।
ਬੀਜ ਖਰਾਬ ਹੋ ਜਾਂਦਾ।
ਹਾਂ, ਆਲੂਆਂ ਦਾ ਬੜੀ ਪਰੇਸ਼ਾਨੀ ਹੈ ਜੀ।
ਸੋ ਬਹੁਤ ਬਹੁਤ
ਤੇ ਗੰਨੇ ਦੀ ਵੀ ਪਰੇਸ਼ਾਨੀ ਹੈ ਜੀ, ਸਰੋਂ ਲੇਟ ਹੋ ਰਹੀ, ਗੰਨੇ 'ਚ ਸਰੋਂ ਬੀਜਣੀ ਜੀ ਹੁੰਦੀ, ਉਹ ਲੇਟ ਹੁੰਦੇ ਆ ਜੀ, ਉਹਦੀ ਬੜੀ ਪਰੇਸ਼ਾਨੀ ਹੈ ਜੀ।
ਲੇਬਰ ਨਹੀਂ ਮਿਲਦੀ ਜੀ ਟਾਈਮ ਕਹਿੰਦਾ।
ਠੀਕ ਹੈ।
ਹਾਂ, ਫਿਰ ਲੇਬਰ ਨਹੀਂ ਮਿਲਦੀ।
ਲੇਬਰ ਨਹੀਂ ਮਿਲਦੀ।
ਹਾਂ, ਕਿਆ ਕਰੀਏ?
ਧੰਨਵਾਦ।